ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਬੇਹੱਦ ਅਹਿਮ ਮੁੱਦਾ ਆ ਜੋ Corona Vaccine ਦੇ ਨਾਲ ਜੁੜਿਆ। ਜਦੋਂ ਉਦੋਂ ਕਰੋਨਾ ਦਾ ਦੌਰ ਸੀਗਾ, ਵੈਕਸੀਨ ਕਈ ਲੋਕਾਂ ਨੇ ਲਗਵਾਈ ਜਾਂ ਕਈਆਂ ਨੇ ਉਸ ਤਰੀਕੇ ਨਾਲ ਸਵਾਲ ਚੁੱਕੇ, ਉਦੋਂ ਵੀ ਇਹੀ ਗੱਲ ਹੁੰਦੀ ਸੀ ਕਿ ਕਿੰਨੀ ਕੁ ਸੇਫ ਆ। ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ, ਮੋਦੀ ਸਾਹਿਬ ਦੇ ਜਿਹੜੇ ਤਸਵੀਰ ਲੱਗੇ, ਸਰਟੀਫਿਕੇਟ ਲੋਕਾਂ ਨੂੰ ਮਿਲੇ। ਹੁਣ ਸਵਾਲ ਫਿਰ ਉੱਥੇ ਹੀ ਆ ਕੇ ਖੜਾ ਹੋ ਗਿਆ ਕਿ ਜਦੋਂ ਉਹਨੂੰ ਚੁਣੌਤੀ ਦਿੱਤੀ ਗਈ ਅਦਾਲਤਾਂ ਦੇ ਵਿੱਚ ਵਿਦੇਸ਼ਾਂ 'ਚ, ਤਾਂ ਉੱਥੇ ਉਸ ਕੰਪਨੀ ਨੇ ਕੀ ਕਿਹਾ ਤੇ ਉਹਦਾ ਅਸਰ ਹੁਣ ਭਾਰਤ ਦੇ ਅੰਦਰ ਸਿਆਸੀ ਤੌਰ ਤੇ ਚਲੋ ਹੋਣਾ ਹੀ ਹੈ ਕਿਉਂਕਿ ਚੋਣਾਂ ਸਿਰ ਦੇ ਉੱਤੇ ਨੇ, ਪਰ ਲੋਕਾਂ ਦੇ ਅੰਦਰ ਵੀ ਜਿਹੜਾ ਡਰ ਸਹਿਮ ਸੀਗਾ ਉਹ ਇੱਕ ਵਾਰ ਫੇਰ ਜਿਹੜਾ ਉਹ ਸਾਹਮਣੇ ਨਿਕਲ ਕੇ ਆਉਂਦਾ ਕਿ ਇਹਦੇ ਨਾਲ ਬ੍ਰੇਨ ਟਿਊਮਰ ਜਾਂ ਹਾਰਟ ਅਟੈਕ ਜਾਂ ਕਲੌਟ ਬਣਨਾ ਖੂਨ ਦੇ, ਉਹ ਉਹ ਸਾਰਾ ਕੁਝ ਜਾਂ ਉਸ ਤੋਂ ਇਲਾਵਾ ਹੋਰ ਕੀ ਸਾਈਡ ਇਫੈਕਟ ਹੋ ਸਕਦੇ ਨੇ, ਕੀ ਇਹਦੇ ਵਿੱਚ ਕੋਈ ਸੱਚਾਈ ਹੈ? ਇਹ ਸਾਰੇ ਸਵਾਲ ਜੋ ਤੁਹਾਡੇ ਸਾਡੇ ਮਨਾਂ ਵਿੱਚ ਨੇ, ਉਹਦੇ ਉੱਤੇ ਗੱਲਬਾਤ ਨੂੰ ਅਸੀਂ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ, ਤੇ ਤੁਸੀਂ ਜੋ ਮੈਂ ਸਵਾਲ ਮਤਲਬ ਕਿ ਲਗਾਤਾਰ ਜੋ ਖੜੇ ਹੋ ਰਹੇ ਨੇ ਉਹਦੇ ਥੋੜਾ ਚਾਨਣਾ ਪਾਇਓ ਕਿ ਆਖਿਰਕਾਰ ਇਹਦੀ ਸੱਚਾਈ ਕੀ ਹੈ। ਤੁਹਾਡੇ ਕੋਲ ਵੀ ਬਹੁਤ ਲੋਕਾਂ ਨੇ ਆ ਕੇ ਅਪਰੋਚ ਕੀਤੀ ਹੋਣੀ ਕਿ ਦੱਸੋ ਹੁਣ ਅਸੀਂ ਕੀ ਕਰੀਏ, ਟੀਕੇ ਤਾਂ ਲਵਾ ਚੁੱਕੇ ਹਾਂ।
ਅ ਦੇਖੋ, ਅ ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਪਸ਼ਟ ਕਰ ਦਿਆਂ ਵੀ ਜਦੋਂ ਕੋਈ ਦਵਾਈ ਜਾਂ ਟੀਕਾ ਬਾਜ਼ਾਰ ਵਿੱਚ ਆਉਂਦਾ ਜੇ ਤਾਂ ਕਈਆਂ ਦੇ ਦਸ ਸਾਲ ਦੀ ਰਿਸਰਚ ਹੁੰਦੀ ਜੇ, ਕਈਆਂ ਦੀ ਪੰਦਰਾਂ ਸਾਲ ਦੀ ਰਿਸਰਚ ਹੁੰਦੀ ਜੇ, ਕਈ ਥਾਈਂ ਪਹਿਲਾਂ ਜਾਨਵਰਾਂ ਨੂੰ ਲਾਇਆ ਜਾਂਦਾ ਜੇ, ਉਹਨਾਂ ਦੇ ਲੰਮੇ ਸਮੇਂ ਤੱਕ ਹੁੰਦੇ ਮਾੜੇ ਅਸਰ ਕਿ ਕਿੰਨਿਆਂ ਨੂੰ ਕੈਂਸਰ ਬਣ ਰਿਹਾ ਜੇ, ਕਿੰਨਿਆਂ ਨੂੰ ਸ਼ੂਗਰ ਦੀ ਬਿਮਾਰੀ, ਕਿੰਨਿਆਂ ਦੇ ਬ੍ਰੇਨ ਟਿਊਮਰ, ਜਾਂ ਕਈ ਬੱਚੇ ਜਿਹੜੇ ਫਿਰ ਮਾਂ ਨੂੰ ਖਵਾਈ ਜਾਵੇ ਤਾਂ ਬਿਨਾਂ ਹੱਥਾਂ ਜਾਂ ਪੈਰਾਂ ਦੇ ਜੰਮਦੇ ਨੇ। ਸੋ ਇਹੋ ਜਿਹੇ ਬਹੁਤ ਸਾਰੇ ਮਾੜੇ ਅਸਰ ਪਹਿਲਾਂ ਦੇਖੇ ਜਾਂਦੇ ਨੇ। ਸਡਨ ਹਾਰਟ ਅਟੈਕਸ ਕਿਹੜੀਆਂ ਕਰਦੀਆਂ ਨੇ, ਉਹ ਸਾਰੀਆਂ ਦਵਾਈਆਂ, ਈਵਨ ਖੰਘ ਜ਼ੁਕਾਮ ਤੱਕ ਦੀਆਂ ਦਵਾਈਆਂ ਦੇ ਲੰਮੇ ਸਮੇਂ ਤੱਕ ਟੈਸਟਿੰਗ ਹੋਣ ਤੋਂ ਬਾਅਦ ਹੀ ਉਹ ਬਾਜ਼ਾਰ ਵਿੱਚ ਆਉਂਦੀ। ਹੁਣ ਜਿੱਥੋਂ ਤੱਕ ਕੋਵਿਡ ਦੀ ਗੱਲ ਸੀ, ਦੋ ਤਿੰਨ ਚੀਜ਼ਾਂ। ਪਹਿਲੀ ਚੀਜ਼ ਤਾਂ ਕਰੋਨਾ ਵਾਇਰਸ ਕੋਈ ਨਵੀਂ ਨਹੀਂ ਸੀ, ਇਹ ਸਦੀਆਂ ਪੁਰਾਣੀ ਸੀ, ਜਿਹਨੇ ਆਪਣੀ ਸ਼ਕਲ ਤਬਦੀਲ ਕੀਤੀ ਸੀ, ਜੋ ਅਸੀਂ ਐਮ ਆਰ ਐਨ ਏ ਦੇ ਵਿੱਚੋਂ ਵੜ ਕੇ ਜਿਵੇਂ ਉਹ ਵੈਕਸੀਨ ਉਹਨਾਂ ਨੇ ਬਣਾਈ, ਜੋ ਉਸ ਤੋਂ ਲੈ ਕੇ ਸਾਰਾ ਕੁਛ ਉਹ ਸ਼ੁਰੂ ਹੋਇਆ। ਸੋ ਇਹ ਹਮੇਸ਼ਾ ਹਰ ਸਦੀ ਕੋਈ ਨਾ ਕੋਈ ਇਸ ਤਰ੍ਹਾਂ ਦੀ ਵਾਇਰਸ ਆ ਕੇ ਸ਼ਕਲ ਤਬਦੀਲ ਕਰਕੇ ਤਬਾਹੀ ਮਚਾਉਂਦੀ ਜੇ, ਫਿਰ ਸਾਡੀ ਇਮਿਊਨਿਟੀ ਬਣਦੀ ਜੇ ਤੇ ਫਿਰ ਉਸ ਤੋਂ ਬਚਾਅ ਹੋਣ ਲੱਗ ਜਾਂਦਾ। ਪਰ ਕਦੇ ਵੀ ਇਹ ਨਹੀਂ ਸੀ ਹੋਇਆ ਕਿ ਕੋਈ ਟੀਕਾ ਏਡੀ ਤੇਜ਼ੀ ਨਾਲ ਮਾਰਕੀਟ ਵਿੱਚ ਆਇਆ ਹੋਵੇ ਜਿਹਦੇ ਸਾਈਡ ਇਫੈਕਟਸ ਬਾਰੇ ਪਤਾ ਵੀ ਲੱਗ ਗਿਆ ਹੋਏ। ਮਿਸਾਲ ਵਜੋਂ ਛੇ ਮਹੀਨਿਆਂ ਤੋਂ ਛੋਟੇ ਬੱਚਿਆਂ ਨੂੰ ਜਦੋਂ ਇਹ ਟਰਾਈ ਕੀਤਾ ਗਿਆ, ਜੋ ਕਿ ਖੋਜ ਵੀ ਦੱਬ ਦਿੱਤੀ ਗਈ, ਜੋ ਕਿ ਪਬਲਿਸ਼ ਵੀ ਨਹੀਂ ਹੋਣ ਦਿੱਤੀ ਗਈ, ਤੇ ਹੁਣ ਉਹ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਕਿਉਂ ਛੇ ਮਹੀਨੇ ਤੋਂ ਛੋਟੇ ਬੱਚਿਆਂ ਨੂੰ ਟੀਕਾ ਰੋਕ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਦਿਮਾਗ ਵਿੱਚ ਸੋਜ਼ਿਸ਼ ਹੁੰਦੀ ਦੇਖੀ ਗਈ ਜੋ ਸੀਰੀਅਸ ਸੀ, ਜਾਨਲੇਵਾ ਸੀ। ਇਸ ਕਾਰਨ ਇਹ ਤੁਰੰਤ ਰੋਕ ਦਿੱਤਾ ਗਿਆ ਕਿ ਛੇ ਮਹੀਨੇ ਤੋਂ ਛੋਟੇ ਬੱਚਿਆਂ ਨੂੰ ਨਾ ਦਿੱਤਾ ਜਾਏ, ਕਿਤੇ ਤਰਾਹ ਤਰਾਹ ਹੋ ਜਾਵੇ ਸਾਰੀ ਦੁਨੀਆ 'ਚ, ਇੰਨੀਆਂ ਭਿਆਨਕ ਮੌਤਾਂ ਸ਼ੁਰੂ ਹੋ ਗਈਆਂ। ਸੋ ਉਹ ਇੱਕਦਮ ਰੋਕਿਆ ਗਿਆ। ਉਦੋਂ ਵੀ ਇਹ ਦੇਖਣ ਵਿੱਚ ਆ ਰਿਹਾ ਸੀ ਕਿ ਜਿਨ੍ਹਾਂ ਨੂੰ ਟੀਕੇ ਲੱਗਦੇ ਸੀ, ਤਿੱਖੀ ਦਰਦਾਂ ਸ਼ੁਰੂ ਹੋਣੀਆਂ, ਜੋੜਾਂ 'ਚ ਸੋਜ਼ਿਸ਼, ਤੁਰਿਆ ਨਾ ਜਾਣਾ, ਸਿਰ ਪੀੜ, ਅੱਖਾਂ ਵਿੱਚ ਦਰਦ, ਯਾਨੀ ਇੰਨੇ ਬੁਰੇ ਹਾਲ ਵਿੱਚ ਕਿ ਲੋਕ ਪਾਸਾ ਲੈਣ ਤੋਂ ਵੀ ਔਖੇ ਹੋ ਚੁੱਕੇ ਸਨ, ਇਹ ਹਾਲ ਵਿੱਚ ਸੀ। ਪਰ ਫਿਰ ਵੀ ਦੇਸ਼ ਧਰੋਹ ਤੱਕ ਦਾ ਲਫ਼ਜ਼ ਉਦੋਂ ਵਰਤਿਆ ਗਿਆ ਕਿ ਜਿਹੜੇ ਟੀਕਾ ਨਹੀਂ ਲਵਾ ਰਹੇ, ਇੰਨੀ ਜ਼ਬਰਦਸਤੀ ਕੀਤੀ ਗਈ ਕਿ ਤੁਸੀਂ ਮਾਲ 'ਚ ਨਹੀਂ ਜਾ ਸਕਦੇ, ਤੁਸੀਂ ਬਾਜ਼ਾਰ 'ਚ ਨਹੀਂ ਨਿਕਲ ਸਕਦੇ, ਤੁਸੀਂ ਹਵਾਈ ਜਹਾਜ਼ 'ਚ ਨਹੀਂ ਜਾ ਸਕਦੇ, ਤੁਸੀਂ ਸਿਨੇਮਾ ਹਾਲ 'ਚ ਨਹੀਂ ਜਾ ਸਕਦੇ, ਸਕੂਲਾਂ 'ਚ ਨਹੀਂ ਜਾ ਸਕਦੇ। ਤਾਂ ਇਹ ਸਾਰਾ ਕੁਛ ਇੰਨਾ ਕੁ ਜ਼ਬਰਦਸਤੀ ਠੋਸਿਆ ਗਿਆ ਕਿ ਜੇ ਕੋਈ ਡਾਕਟਰ ਆਵਾਜ਼ ਚੁੱਕਦਾ ਸੀ ਤਾਂ ਉਹਦੇ ਖਿਲਾਫ ਐਕਸ਼ਨ, ਕੋਈ ਰਿਸਰਚਰ ਗੱਲ ਕਰਦਾ ਸੀ ਉਹਦੇ ਖਿਲਾਫ ਐਕਸ਼ਨ, ਤੇ ਇਹ ਅੰਤਰਰਾਸ਼ਟਰੀ ਪੱਧਰ ਤੇ ਐਂਟੀ ਹਿਊਮੈਨਿਟੀ ਤੱਕ ਇਹ ਗੱਲ ਚੁੱਕ ਦਿੱਤੀ ਗਈ ਕਿ ਜਿਹੜਾ ਵੀ ਕੋਈ ਸਵਾਲ ਪੁੱਛਦਾ ਜੇ ਉਹ ਤਾਂ ਮਨੁੱਖਤਾ ਦਾ ਕਾਤਲ ਹੈ। ਹੁਣ ਇੰਨਾ ਵੱਡੀ ਪੱਧਰ ਤੇ ਇਹ ਚੀਜ਼ ਫਿਰ ਉਹਦੇ ਵਿੱਚ ਵਰਤਿਆ ਕੌਣ ਗਿਆ, ਥੋੜ੍ਹਾ ਜਿਹਾ ਧਿਆਨ ਕਰਿਓ। ਸਭ ਤੋਂ ਪਹਿਲਾਂ ਡਾਕਟਰਾਂ ਨੂੰ ਲਾਏ ਗਏ। ਮੈਂ ਆਪ ਬੈਠੀ ਹਾਂ, ਸਾਡੇ ਨਾਲ ਦੇ ਬੈਠੇ ਨੇ, ਚਾਰ ਚਾਰ ਟੀਕੇ ਲਵਾਈ ਬੈਠੇ ਹਾਂ। ਸਭ ਤੋਂ ਪਹਿਲਾਂ ਡਾਕਟਰਾਂ ਨੂੰ ਇਹਦੇ ਲਈ ਵਰਤਿਆ ਗਿਆ, ਉਹਨਾਂ ਨੂੰ ਅਧੂਰੀ ਇਨਫੋਰਮੇਸ਼ਨ ਦੇ ਕੇ, ਜਿਨ੍ਹਾਂ 'ਚ ਮੈਂ ਆਪ, ਮੇਰੇ ਵਰਗੇ ਸਾਰੇ ਹੀ ਸ਼ਾਮਲ ਹਾਂ, ਕਿ ਭਾਈ ਇਹਨਾਂ ਬਾਰੇ ਜਾਣਕਾਰੀ ਦਿਓ ਕਿ ਇਹ ਬਿਮਾਰੀ ਤੋਂ ਬਚਣਾ ਜੇ ਤਾਂ ਇੱਕੋ ਹੀ ਰਾਹ ਹੈ ਕਿ ਤੁਹਾਨੂੰ ਇਹ ਲਵਾਉਣਾ ਹੀ ਪੈਣਾ। ਤਾਂ ਉਹ ਜਾਣਕਾਰੀ ਅਸੀਂ ਆਪਣੇ ਮਰੀਜ਼ਾਂ ਨੂੰ ਦਿੱਤੀ, ਬਿਲਕੁਲ ਓਨੇ ਹੀ ਤਗੜੇ ਤਰੀਕੇ ਨਾਲ ਮੀਡੀਆ ਵਰਤਿਆ ਗਿਆ, ਜਿਨ੍ਹਾਂ ਨੂੰ ਇਹ ਜਾਣਕਾਰੀ ਅਧੂਰੀ ਦੇ ਕੇ ਦਿੱਤਾ, ਕਿਹਾ ਗਿਆ ਕਿ ਭਾਈ ਜਿਹੜੇ ਨਹੀਂ ਲਵਾ ਰਹੇ ਉਹ ਤੁਹਾਡੀ ਵੀ ਮੌਤ ਦਾ ਕਾਰਨ ਨੇ, ਜੋ ਇਹ ਨਿਕਲਣਗੇ ਤਾਂ ਫਿਰ ਸਭ ਨੂੰ ਬਿਮਾਰ ਕਰਨਗੇ, ਸੋ ਇਹ ਹਰ ਹਾਲ ਵਿੱਚ ਲੱਗਣਾ ਚਾਹੀਦਾ, ਉਹਦੇ ਨਾਲ ਇੱਕ ਹਰਡ ਇਮਿਊਨਿਟੀ ਬਣੇਗੀ, ਜੋ ਕਿ ਪਹਿਲਾਂ ਵੀ ਹੋਰ ਟੀਕਿਆਂ ਨਾਲ ਬਣਦੀ ਜੇ, ਕਿ ਇਹ ਸਾਨੂੰ ਸਾਰਿਆਂ ਨੂੰ ਅਲਟੀਮੇਟਲੀ ਜਾਨ ਸਾਡੀ ਜੇ ਬਚਣੀ ਜੇ ਇਹੋ ਢੰਗ ਜੇ। ਸੋ ਇੱਕ ਭੈ ਦਾ ਵਪਾਰ ਹੋਇਆ ਬੜੀ ਵੱਡੀ ਪੱਧਰ ਤੇ, ਇਹ ਅੰਤਰਰਾਸ਼ਟਰੀ ਪੱਧਰ ਤੇ ਹੋਇਆ ਸੁਖਵਿੰਦਰ ਜੀ, ਕਿਉਂਕਿ ਸਾਡੇ ਵੀ ਮੁਲਕ ਵਿੱਚ ਜੇ ਇਸ ਬਿਮਾਰੀ ਦੇ ਹੋਣ ਤੋਂ ਡੇਢ ਸਾਲ ਪਹਿਲਾਂ ਕਿੱਟਾਂ ਪਹੁੰਚ ਚੁੱਕੀਆਂ ਸਨ, ਦਾ ਮਤਲਬ ਕੁਛ ਤਾਂ ਮੈਨੂੰ ਲੱਗਦਾ ਸਾਡੇ ਸੁਣਨ ਵਾਲੇ ਆਪੇ ਹੀ ਸਮਝਦਾਰ ਨੇ, ਉਹਦਾ ਆਪੇ ਹੀ ਕਿਆਸ ਲਾ ਸਕਦੇ ਨੇ ਕੀ ਹੋਣ ਲੱਗਿਆ ਸੀ। ਤੇ ਫਿਰ ਦੁਨੀਆ ਭਰ ਵਿੱਚ ਜਿਸ ਢੰਗ ਨਾਲ ਫਾਰਮਾ ਕੰਪਨੀਜ਼ ਨੇ ਸਪੋਰਟ ਦੇ ਨਾਲ ਉਹ ਸਰਕਾਰਾਂ, ਉਹਨਾਂ ਸਾਰਿਆਂ ਦੇ ਵਿਕਸਿਤ ਮੁਲਕ ਹੋਣ ਭਾਵੇਂ ਵਿਕਾਸਸ਼ੀਲ, ਉਹਨਾਂ ਦੇ ਕਿਸ ਤਰੀਕੇ ਦੇ ਪ੍ਰਭਾਵੀ ਨੇ ਸਾਡੇ ਸਾਹਮਣੇ, ਇਹ ਤਾਂ ਤੱਥਾਂ ਸਮੇਤ ਸਾਡੇ ਕੋਲ ਸਬੂਤ ਸਾਰਿਆਂ ਕੋਲ ਪਹੁੰਚ ਚੁੱਕੇ ਹੋਏ ਨੇ ਮੀਡੀਆ ਰਾਹੀਂ ਕਿ ਕਿਵੇਂ ਕਿਸੇ ਕਿਸੇ ਮੁਲਕ ਦੇ ਵਿੱਚ ਤਾਂ ਉਹ ਇੰਨਾ ਖਰਚਾ ਪਾ ਰਹੇ ਸਨ ਕਿ ਉਹਨਾਂ ਦਾ ਸਾਰਾ ਮੁਲਕ ਦਾ ਯਾਨੀ ਸੱਠ ਸੱਠ ਫੀਸਦ ਹਿੱਸਾ ਫਾਰਮਾ ਕੰਪਨੀਜ਼ ਵੱਲੋਂ ਕੁਛ ਪਹੁੰਚਿਆ। ਸੋ ਉਹਨਾਂ ਵਿੱਚ ਵੀ ਵੱਡੀ ਗਿਣਤੀ ਇਹ ਟੀਕਾ ਜਿਹੜੇ ਪ੍ਰੋਡਕਸ਼ਨ ਵਾਲੇ ਸਨ ਟੀਕੇ ਦੇ, ਉਹਨਾਂ ਦਾ ਰੋਲ ਸੀ।
ਹੁਣ ਇਹ ਸਾਰਾ ਕੁਝ ਦੇਖਦੇ ਹਾਂ, ਜਿਹਦੇ ਵਿੱਚ ਅਸੀਂ ਵੀ ਕੇਸ ਰਿਪੋਰਟ ਕੀਤੇ ਕਿ ਭਾਈ ਟੀਕੇ ਲੱਗਣ ਤੋਂ ਬਾਅਦ ਬੜੇ ਅਜੀਬ ਤਰ੍ਹਾਂ ਦੇ ਚਮੜੀ ਦੇ ਰਿਐਕਸ਼ਨ ਦਿਸ ਰਹੇ ਨੇ, ਪੱਠਿਆਂ ਦੀ ਕਮਜ਼ੋਰੀ ਦਿਸ ਰਹੀ ਜੇ, ਈਵਨ ਸਿਰ ਪੀੜ ਹੋਣ ਲੱਗ ਗਈ ਜੇ, ਜੋੜਾਂ ਦੀ ਦਰਦ ਜਾ ਨਹੀਂ ਰਹੀ, ਇਹ ਚੀਜ਼ਾਂ ਦਿਖ ਰਹੀਆਂ ਨੇ। ਪਰ ਨਾ ਤਾਂ ਇਹ ਰਿਪੋਰਟਾਂ ਪਬਲਿਸ਼ ਹੋਈਆਂ ਤੇ ਜਦੋਂ ਗੱਲਾਂ ਕੀਤੀਆਂ ਗਈਆਂ ਉਹ ਪ੍ਰੋਗਰਾਮ ਮੀਡੀਆ ਚੋਂ ਖਤਮ ਕਰ ਦਿੱਤੇ ਗਏ, ਬੈਨ ਕਰ ਦਿੱਤੇ ਗਏ, ਗੱਲਾਂ ਨਹੀਂ ਨਿਕਲੀਆਂ। ਉਦੋਂ ਵੀ ਯੂਕੇ ਵਿੱਚ ਵੀ ਇਹਦਾ ਜ਼ਿਕਰ ਹੋਇਆ, ਆਸਟ੍ਰੇਲੀਆ ਵਿੱਚ ਵੀ ਹੋਇਆ, ਏਮਸ ਦਿੱਲੀ ਵਿੱਚ ਵੀ ਜ਼ਿਕਰ ਆਇਆ ਕਿ ਭਾਈ ਸਾਨੂੰ ਬਲੱਡ ਕਲੌਟਸ ਦੇ ਕੁਝ ਕੇਸ ਦਿਖ ਰਹੇ ਨੇ ਜਿਨ੍ਹਾਂ ਦੇ ਕਲਾਸਿਕ ਇਹ ਨੇ। ਉਹਨਾਂ ਨੂੰ ਵੀ ਇਹ ਕਹਿ ਕੇ ਚੁੱਪ ਕਰਾ ਦਿੱਤਾ ਗਿਆ ਕਿ ਇਹ ਤਾਂ ਪਹਿਲੇ ਕੋਵਿਡ ਦੀ ਹੀ ਕਾਰਨ ਹੈ, ਉਹਦੇ ਕਾਰਨ ਬਲੱਡ ਕਲੌਟਸ ਨੇ, ਉਹਦੇ ਕਾਰਨ ਛਾਤੀ ਵਿੱਚ ਪੀੜ ਹੈ, ਉਹਦੇ ਕਾਰਨ ਨਜ਼ਰ ਧੁੰਦਲੀ ਹੋ ਰਹੀ ਜੇ, ਉਹਦੇ ਕਾਰਨ ਹੀ ਸਿਰ ਪੀੜ ਹੋ ਰਹੀ ਜੇ, ਪਾਸੇ ਮਰ ਰਹੇ ਨੇ, ਹਾਰਟ ਅਟੈਕਸ ਹੋ ਰਹੇ ਨੇ, ਕੋਵਿਡ ਹੀ ਸੀ, ਟੀਕਾ ਨਹੀਂ ਸੀ। ਪਰ ਹੁਣ ਤਾਂ ਖੈਰ ਇਹ ਕੰਪਨੀ ਹੀ ਮੰਨ ਚੁੱਕੀ ਹੈ ਕਿ ਸਾਡੇ ਟੀ ਟੀ ਐਸ ਜੋ ਜਿਹਨੂੰ ਅਸੀਂ ਥ੍ਰੋਮਬੋਸਿਸ ਵਿਦ ਥ੍ਰੋਮਬੋਸਾਈਟੋਪੈਨਿਕ ਸਿੰਡਰੋਮ ਕਹਿੰਦੇ ਆ, ਕਿ ਇਹ ਵਾਕਈ ਇਸੇ ਕਾਰਨ ਹੀ ਹੋ ਰਿਹਾ। ਸੋ ਇਹਦੇ ਵਿੱਚ ਬਲੱਡ ਕਲੌਟ ਬਣਨ ਤੋਂ ਬਾਅਦ ਜਿਵੇਂ ਪਲੇਟਲੈਟਸ ਘੱਟ ਨੇ, ਇਹ ਸਾਰਾ ਕੁਝ ਹੁਣ ਤਾਂ ਇਹਦੇ ਨਾਲ ਇਹ ਸਾਬਤ ਹੋ ਚੁੱਕੇ ਤੱਥ ਨੇ ਕਿ ਇਹ ਚੀਜ਼ ਕਰ ਰਹੇ।
ਪਰ ਜਿੱਥੋਂ ਤੱਕ ਸਵਾਲ ਮੈਡਮ ਇਹ ਹੈ ਕਿ ਤੁਸੀਂ ਕਿਹਾ ਕਿ ਸਵਾਲ ਉਦੋਂ ਵੀ ਚੁੱਕੇ ਗਏ, ਸਵਾਲ ਅੱਜ ਵੀ ਚੁੱਕੇ ਜਾ ਰਹੇ ਨੇ। ਹੁਣ ਏਮਜ਼ ਵੱਲੋਂ ਵੀ ਬਿਆਨ ਜਾਰੀ ਹੋਇਆ, ਉਹਨਾਂ ਨੇ ਕਿਹਾ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਹਿੰਦੇ ਲੰਮਾ ਸਮਾਂ ਬੀਤ ਚੁੱਕਿਆ। ਉਹ ਕਹਿੰਦੇ ਜੇ ਕੋਈ ਸਾਈਡ ਇਫੈਕਟ ਇਸ ਤਰੀਕੇ ਦੇ ਕੋਈ ਵੱਡੇ ਪੱਧਰ ਤੇ ਕੋਈ ਜਾਨਲੇਵਾ ਜਾਂ ਉਦਾਂ ਦੇ ਸਾਹਮਣੇ ਆਉਂਦੇ ਤਾਂ ਬਹੁਤ ਵੱਡੇ ਪੱਧਰ ਤੇ ਮੌਤਾਂ ਵੀ ਹੋ ਸਕਦੀਆਂ ਸੀਗੀਆਂ। ਹਾਲਾਂਕਿ ਜਿਨ੍ਹਾਂ ਦੇ ਟੀਕੇ ਲੱਗੇ ਨੇ ਉਹ ਸ਼ੰਕੇ ਉਦੋਂ ਵੀ ਜ਼ਾਹਰ ਕਰ ਰਹੇ ਸੀ, ਉਹ ਹੁਣ ਵੀ ਜ਼ਾਹਰ ਕਰ ਰਹੇ ਨੇ ਕਿ ਇਹ ਹੌਲੀ ਹੌਲੀ ਜਿਹੜਾ ਉਹ ਆਪਣਾ ਅਸਰ ਦਿਖਾ ਰਹੇ ਨੇ, ਕਿਸੇ ਤੇ ਬਹੁਤ ਤੇਜ਼ੀ ਦੇ ਨਾਲ ਅਸਰ ਦਿਖਾਇਆ, ਕਿਸੇ ਤੇ ਹੌਲੀ ਹੌਲੀ ਅਸਰ ਦਿਖਾ ਰਿਹਾ। ਹੁਣ ਇਹ ਸਭ ਦੇ ਪਿੱਛੇ ਅਸੀਂ ਸੱਚ ਕਿਹਨੂੰ ਮੰਨੀਏ? ਡਾਕਟਰਾਂ ਦੀ ਮੰਨੀਏ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਉਹੀ ਸਾਰਾ ਕੁਝ ਦੱਸ ਸਕਦੇ ਨੇ ਇਸ ਮਾਮਲੇ ਦੇ ਵਿੱਚ, ਜਾਂ ਫਿਰ ਜਿਹੜੇ ਵੱਡੇ ਵੱਡੇ ਵਿਗਿਆਨੀ ਬੈਠੇ ਨੇ, ਜਾਂ ਜਿਹੜੇ ਵਿਦੇਸ਼ੀ ਮਤਲਬ ਕਿ ਬਿਜ਼ਨਸਮੈਨ ਇਹਦੇ ਪਿੱਛੇ ਕੰਮ ਕਰ ਰਹੇ ਨੇ, ਇਸ ਮਾਫੀਏ ਵਾਂਗੂ ਵਰਕ ਕਰ ਰਹੇ ਨੇ, ਉਹਨਾਂ ਨੂੰ ਅਸੀਂ ਕਿਹਦੇ ਵੱਲ ਧਿਆਨ ਦਿੱਤਾ ਜਾਵੇ?
ਬਹੁਤ ਅਹਿਮ ਸਵਾਲ ਤੁਸੀਂ ਪੁੱਛਿਆ ਜੇ। ਦਰਅਸਲ ਸੁਖਵਿੰਦਰ ਜੀ, ਜਿਹੜੇ ਬਣਾਉਣ ਵਾਲੇ ਸਨ ਉਹਨਾਂ ਨੇ ਸਾਰਿਆਂ ਨੂੰ ਸ਼ਾਮਲ ਆਪਣਾ ਨਹੀਂ ਕੀਤਾ। ਉਹਨਾਂ ਨੇ ਬਣਾਉਣ ਲੱਗਿਆਂ ਸਿਰਫ ਆਪਣਾ ਉਹ ਹਿੱਸਾ ਦੇਖਣਾ ਸੀ ਕਿ ਸਾਡੀ ਰਿਸਰਚ ਜਿੰਨੀ ਅੱਧ ਪਚੱਧ ਹੋਈ ਹੈ ਕਿਵੇਂ ਮਾਰਕੀਟ ਵਿੱਚ ਸੁੱਟੀ ਜਾਵੇ, ਕਿਵੇਂ ਇੱਥੋਂ ਕਮਾਈ ਕੀਤੀ ਜਾਵੇ। ਹਰ ਫਾਰਮਾ ਕੰਪਨੀ ਬਿਲਕੁਲ ਇਸੇ ਤਰ੍ਹਾਂ ਹੀ ਸਰਵਾਈਵ ਕਰ ਸਕਦੀ ਹੈ, ਵਰਨਾ ਤਾਂ ਸ਼ਾਇਦ ਖਤਮ ਹੀ ਹੋ ਜਾਵੇ ਜੇ ਸਾਰੇ ਹੀ ਸਿਰਫ ਤੁਹਾਨੂੰ ਲੱਗਦਾ ਹੈ ਕਿ ਮੁਫਤ ਦੇ ਚੀਜ਼ਾਂ ਵੰਡਣ ਵਿੱਚ ਲੱਗੇ ਹੋਣ, ਅਜਿਹਾ ਕੰਮ ਨਹੀਂ ਹੁੰਦਾ। ਦੂਸਰਾ ਇੱਕ ਫੇਜ਼ ਹੁੰਦਾ ਜੇ, ਹਰ ਵਿਭਾਗ ਦੇ ਵਿੱਚ ਇੱਕ ਰਿਸਰਚ ਦਾ ਵੱਖਰਾ ਸਿਸਟਮ ਹੁੰਦਾ ਜੇ ਜਿਹਦੀ ਫੰਡਿੰਗ ਕੀਤੀ ਜਾਂਦੀ ਜੇ। ਅਸੀਂ ਜਦੋਂ ਖੋਜ ਕਿਸੇ ਵੀ ਤਰ੍ਹਾਂ ਦੀ ਕਰਦੇ ਹਾਂ, ਉਹਦੇ ਵਿੱਚ ਅਸੀਂ ਬਾਅਦ 'ਚ ਸਰਟੀਫਿਕੇਟ ਦੇਣਾ ਪੈਂਦਾ ਕਿ ਕੰਪਨੀਆਂ ਵੱਲੋਂ ਫੰਡਡ ਸੀ ਜਾਂ ਨਹੀਂ। ਸੋ ਕਿਉਂਕਿ ਆਮ ਸਰਕਾਰਾਂ ਇਸ ਵਾਸਤੇ ਪੈਸੇ ਫੰਡਸ ਵਾਸਤੇ ਇਹ ਦਿੰਦੀਆਂ ਨਹੀਂ, ਜਿਹੜੀਆਂ ਰਿਸਰਚਾਂ ਬੜੀ ਵੱਡੀ ਪੱਧਰ ਤੇ ਹੁੰਦੀਆਂ ਨੇ, ਸੋ ਕਿਸੇ ਨਾ ਕਿਸੇ ਕੰਪਨੀ ਵੱਲੋਂ ਹੀ ਸਪਾਂਸਰਡ ਹੁੰਦਾ ਜੇ। ਉਹ ਇਹੀ ਕਾਰਨ ਹੈ ਕਿ ਜਿਹੜੀ ਰਿਸਰਚ ਹੋਈ ਉਹਦੇ ਵਿੱਚ ਜਦ ਤੱਕ ਤੁਸੀਂ ਉਹਦੇ ਇਸ ਧੁਰੇ ਤੱਕ ਨਹੀਂ ਜਾਂਦੇ ਪਤਾ ਕਰਨ ਲਈ ਕਿ ਇਹਦੀ ਫੰਡਿੰਗ ਕਿਸ ਨੇ ਕੀਤੀ, ਉਦੋਂ ਤੱਕ ਉਸ ਖੋਜ ਉੱਤੇ ਕਿੰਤੂ ਪਰੰਤੂ ਹੁੰਦਾ ਹੀ ਰਹੇਗਾ। ਪਰ ਇਤਿਹਾਸ ਬੜੀ ਕਮਾਲ ਦੀ ਚੀਜ਼, ਜਦੋਂ ਕੋਈ ਭਾਣਾ ਵਾਪਰ ਜਾਂਦਾ ਜੇ ਨਾ, ਉਸੇ ਸਮੇਂ ਉਹਦੇ ਇਨਫਰੈਂਸਿਸ ਨਹੀਂ ਨਿਕਲਦੇ। ਬਹੁਤ ਸਾਰੀਆਂ ਲੁਕੀਆਂ ਚੀਜ਼ਾਂ ਜੋ ਤੱਥ ਲੁਕਾ ਦਿੱਤੇ ਜਾਂਦੇ ਨੇ, ਹੌਲੀ ਹੌਲੀ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਰ ਜਾਗਦੀ ਜੇ ਉਹ ਉੱਠਦੇ ਨੇ, ਸੱਚ ਫਿਰ ਬੋਲਦੇ ਨੇ, ਤਾਂ ਉਹ ਇਤਿਹਾਸ ਵਿੱਚੋਂ ਫਿਰ ਉਹ ਪਰਤਾਂ ਫਰੋਲੀਆਂ ਜਾਂਦੀਆਂ ਨੇ ਤੇ ਫਿਰ ਉਹ ਅਸਲ ਨੁਕਤੇ ਜਦੋਂ ਸਾਹਮਣੇ ਆਉਂਦੇ ਨੇ, ਪਤਾ ਲੱਗ ਜਾਂਦਾ ਕਿ ਕੌਣ ਸੀ ਜਿਹਨੇ ਆਕਸੀਜਨ ਦੇ ਜਿਸ ਢੰਗ ਨਾਲ ਉਦੋਂ ਅਹ ਕਮਾਈਆਂ ਕੀਤੀਆਂ ਖਰਬਾਂ ਦੀਆਂ, ਉਹਨਾਂ ਪਿੱਛੇ ਕੌਣ ਸੀ। ਉਦੋਂ ਹੀ ਨਿਕਲੇਗਾ ਕਿ ਸੈਨੀਟਾਈਜ਼ਰਾਂ ਦਾ ਖਰਬਾਂ ਦਾ ਕਾਰੋਬਾਰ ਕਿਵੇਂ ਹੋਇਆ, ਕਿਸਨੇ ਕਰਵਾਇਆ, ਕੌਣ ਸੀ ਇਹ ਸਾਰਾ ਕਹਿਣ ਵਾਲੇ। ਜਦ ਕਿ ਆਪਾਂ ਤਾਂ ਤੁਹਾਡੇ ਨਾਲ ਹੀ ਮੇਰਾ ਪ੍ਰੋਗਰਾਮ ਸੀ ਜਿੱਥੇ ਅਸੀਂ ਵਾਰ-ਵਾਰ ਕਿਹਾ ਸੀ ਭਈ ਸੈਨੀਟਾਈਜ਼ਰਾਂ ਦੇ ਬਹੁਤ ਨੁਕਸਾਨ ਜੇ, ਰੱਬ ਦਾ ਵਾਸਤਾ ਜੇ ਸਾਬਣ ਨਾਲ ਹੱਥ ਧੋ ਲਓ ਉਹ ਓਨਾ ਹੀ ਇਫੈਕਟਿਵ ਜੇ। ਇਹ ਆਪਾਂ ਬਹੁਤ ਵਾਰ ਗੱਲ ਕੀਤੀ ਸੀ, ਬਿਲਕੁਲ ਇੰਝ ਹੀ। ਪਰ ਇਹ ਸਾਰੀਆਂ ਗੱਲਾਂ ਨੂੰ ਦੱਬ ਕੇ ਕਿਵੇਂ ਸੈਨੀਟਾਈਜ਼ਰ ਪ੍ਰਮੋਟ ਹੋਏ, ਤੁਹਾਨੂੰ ਵੀ ਪਤਾ ਜੇ ਕਿ ਨਿੱਕੇ ਬੱਚਿਆਂ ਨੂੰ ਨੁਹਾਉਣ ਤੱਕ ਚਲੇ ਗਏ ਸਨ, ਉਹ ਟਨਾਂ ਦੇ ਹਿਸਾਬ ਨਾਲ ਉਦੋਂ ਵਰਤਿਆ ਗਿਆ ਸੀ। ਸੋ ਇਹ ਸਾਰੇ ਦੇ ਪਿੱਛੇ ਆਖਰ ਉਹ ਲੋਕ ਜਿਹੜੇ ਟੀਕੇ ਦੇ ਨੂੰ ਇਸ ਨੂੰ ਬਿਨਾਂ ਪੂਰਨ ਰੂਪ ਵਿੱਚ ਇਹਦੇ ਮਾੜੇ ਅਸਰ ਵੇਖਦੇ, ਜੋ ਮਰਜ਼ੀ ਅੱਜ ਅਸੀਂ ਕਹੀ ਜਾਈਏ, ਜੋ ਹਕੀਕਤ ਜੇ ਉਹ ਇਹੋ ਹੈ ਕਿ ਜੇ ਅੱਜ ਤੱਕ ਜਿੰਨੇ ਪੁਰਾਣੇ ਟੀਕੇ ਸੀ, ਜਿੰਨੇ ਵੀ ਲੱਗ ਰਹੇ ਸੀ, ਉਹਨਾਂ ਤੇ ਜੇ ਲੰਮੇ ਸਮੇਂ ਤੱਕ ਖੋਜ ਚੱਲੀ ਸੀ, ਤਾਂ ਇਹ ਟੀਕਾ ਜਿਹਦੀ ਖੋਜ ਹੋਈ ਹੋਈ ਨਹੀਂ ਸੀ, ਸਿੱਧਾ ਹੀ ਠਾਹ ਕਰਕੇ ਸਾਡੇ ਉੱਤੇ ਸਾਨੂੰ ਇੱਕ ਵਰਤ ਲਿਆ ਗਿਆ। ਉਹਦੇ ਵਿੱਚੋਂ ਜੇ ਕੋਈ ਅਸੀਂ ਚੀਕਦੇ ਹਾਂ ਭਈ ਸਾਡੇ ਤੇ ਹੁਣ ਇਹ ਮਾੜੇ ਅਸਰ ਦਿਖ ਰਹੇ ਨੇ, ਤਾਂ ਉਹਦੇ ਤੇ ਵੀ ਸੰਗ ਘੁੱਟ ਲਿਆ ਜਾਵੇ। ਤੇ ਫਿਰ ਜਿਸ ਢੰਗ ਨਾਲ ਡਾਕਟਰਾਂ ਦੇ ਗਲੇ ਨੱਪ ਕੇ ਇਹ ਚੀਜ਼ਾਂ ਬੁਲਵਾਈਆਂ ਜਾਂਦੀਆਂ ਜੇ, ਮੇਰੇ ਤੋਂ ਵੱਧ ਸ਼ਾਇਦ ਤੁਹਾਨੂੰ ਕੌਣ ਇਸ ਤੋਂ ਸਪਸ਼ਟ ਦੱਸੇਗਾ ਕਿ ਕੀ ਭੈ, ਕੀ ਡਰ ਉਹਨਾਂ ਦੇ ਸਿਰ ਤੇ ਮੰਡਰਾਉਂਦੇ ਨੇ ਤੇ ਕਿਵੇਂ ਉਹਨਾਂ ਨੂੰ ਖਰੀਦਿਆ ਵੀ ਜਾਂਦਾ ਹੈ, ਕਿਵੇਂ ਧਮਕਾਇਆ ਵੀ ਜਾਂਦਾ ਹੈ, ਕਿਵੇਂ ਉਹਨਾਂ ਦੇ ਪੇਸ਼ੇ ਦੇ ਕਾਰਨ ਉਹਨਾਂ ਨੂੰ ਪਿਛਾਂਹ ਵੀ ਧੱਕ ਦਿੱਤਾ ਜਾਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਵੇਖਦਿਆਂ ਕਿਸੇ ਇੱਕ ਬੰਦੇ ਵੱਲੋਂ ਦਿੱਤੀ ਸਟੇਟਮੈਂਟ ਇਹ ਸਾਰੇ ਚੀਜ਼ ਨੂੰ ਕੱਜ ਨਹੀਂ ਸਕਣ ਲੱਗੀ। ਇਹਦੇ ਚੋਂ ਸੱਚ ਜ਼ਰੂਰ ਨਿਕਲੇਗਾ ਕਿ ਇਹ ਜਿੰਨੀਆਂ ਵੀ ਚੀਜ਼ਾਂ ਵਾਪਰ ਰਹੀਆਂ ਨੇ ਜਾਂ ਉਸ ਸਮੇਂ ਵਾਪਰੀਆਂ, ਕਿਉਂਕਿ ਵੇਖੋ ਹਰ ਟੀਕੇ ਦਾ ਹਰ ਇੱਕ ਜਣੇ ਤੇ ਓਨਾ ਮਾੜਾ ਅਸਰ ਨਹੀਂ ਪੈਂਦਾ, ਹਰ ਸਰੀਰ ਵੱਖ ਜੇ। ਤੁਸੀਂ ਖਾਣ ਨੂੰ ਤਾਂ ਅਦਰਕ ਵੀ ਕਿਸੇ ਨੂੰ ਅਲਰਜੀ ਕਰ ਸਕਦਾ ਜੇ ਤੇ ਕਿਸੇ ਲਈ ਜਾਨਲੇਵਾ ਹੋਏਗਾ, ਕਿਸੇ ਲਈ ਜਾਨ ਬਚਾਉਣ ਵਰਗਾ ਸਾਬਤ ਹੋਏਗਾ। ਬਿਲਕੁਲ ਇੰਝ ਹੀ ਇਹ ਟੀਕਾ ਅਸੀਂ ਅੱਜ ਕਹਿ ਦਈਏ ਕਿ ਇੰਨੇ ਢੇਰ ਸਾਰੇ ਬਚ ਗਏ ਨੇ, ਤਾਂ ਭਾਈ ਇਹ ਸਾਰਿਆਂ ਤੇ ਓਨਾ ਮਾੜਾ ਅਸਰ ਤਾਂ ਨਹੀਂ ਵਿਖਾਇਆ। ਸਾਡੇ ਲਈ ਤਾਂ ਇੱਕ ਟੱਬਰ ਵੀ ਮਾਇਨੇ ਰੱਖਦਾ ਜੇ, ਜੇ ਕਿਸੇ ਇੱਕ ਘਰ ਚੋਂ ਵੀ ਇਹ ਬੰਦਾ ਗਿਆ ਜਾਂ ਫਿਰ ਹਜ਼ਾਰਾਂ ਗਏ, ਜਿਨ੍ਹਾਂ ਦੀ ਸਾਰੇ ਦੇ ਸਾਰਿਆਂ ਦੀ ਗਿਣਤੀ ਤੁਸੀਂ ਕਰ ਸਕਦੇ ਹੋ ਕਿ ਮੈਂ? ਨਾ ਤੁਸੀਂ ਜਨਗਣਨਾ ਕੀਤੀ ਨਾ ਮੈਂ। ਤੇ ਉਹ ਲਾਸ਼ਾਂ ਅਸੀਂ ਵੇਖੀਆਂ ਨੇ, ਪੰਜਾਹ ਪੰਜਾਹ ਲਾਸ਼ਾਂ ਜਦੋਂ ਰੋਜ਼ ਕੱਢਦੇ ਸਨ ਹਸਪਤਾਲ ਵਿੱਚ ਕੋਵਿਡ ਵਾਲੀਆਂ, ਉਦੋਂ ਕੌਣ ਸੀ ਜਿਹੜੇ ਕਹਿੰਦੇ ਸੀ ਆਹ ਅਸੀਂ ਤੁਹਾਨੂੰ ਬਣਾ ਕੇ ਦੇਤੀ ਟਰੀਟਮੈਂਟ, ਸਟੀਰੋਇਡ ਧੱਕੇ ਨਾਲ ਦੇਈ ਜਾਓ ਸਾਰਿਆਂ ਨੂੰ। ਤੇ ਅੱਜ ਅਸੀਂ ਕਹਿੰਦੇ ਹਾਂ ਉਹ ਸਟੀਰੋਇਡ ਹੀ ਸੀ ਜਿਸ ਕਾਰਨ ਉਹ ਮਰੇ। ਤਾਂ ਫਿਰ ਸਾਨੂੰ ਵੀ ਤਾਂ ਇਹ ਸਾਰਾ ਕੁਝ ਫੀਡ ਹੀ ਕੀਤਾ ਗਿਆ ਸੀ, ਆਹ ਰਿਕਮੈਂਡੇਸ਼ਨਸ ਨੇ, ਆਹੀ ਇਲਾਜ ਕਰਨਾ, ਅਸੀਂ ਆਪਣੀ ਕਰ ਲਈਏ ਸਾਰੀ ਖੋਜ, ਤੁਸੀਂ ਇਹ ਲਾਓ। ਤੇ ਸਾਡੇ ਕੋਲ ਸੁਖਵਿੰਦਰ ਜੀ ਕੀ ਸੀ? ਅਸੀਂ ਤਾਂ ਪੂਰਾ ਜ਼ੋਰ ਲਾ ਰਹੇ ਸਾਂ ਬਚਾਉਣ ਲਈ। ਸਾਨੂੰ ਇਹ ਕਿਹਾ ਗਿਆ ਕਿ ਆਹੀ ਦਵਾਈ ਅਸਰਦਾਰ ਹੈ। ਤੁਹਾਨੂੰ ਨਹੀਂ ਪਤਾ ਕਿ ਘੱਟੋ ਘੱਟ ਦਸ ਅਜਿਹੀਆਂ ਦਵਾਈਆਂ ਸੀ ਜਿਹੜੀਆਂ ਸਾਬਤ ਹੋਈਆਂ ਕਿ ਬਿਲਕੁਲ ਬੇਮਾਇਨੇ ਨੇ, ਸਗੋਂ ਮੌਤ ਦਾ ਕਾਰਨ ਬਣਦੀਆਂ ਜਾਂਦੀਆਂ ਨੇ। ਸਾਨੂੰ ਉਹ ਪਰੋਸੀਆਂ ਗਈਆਂ, ਲਓ ਜੀ ਮੁਫਤ ਲਾਓ, ਠੋਕੋ ਲਾਓ। ਤੇ ਅਸੀਂ ਸੀ ਉਹ ਲਾਸ਼ਾਂ ਜਿਹੜੀਆਂ ਢੋਈਆਂ, ਜਿਨ੍ਹਾਂ ਵਿੱਚ ਸਾਡੇ ਵੀ ਬਹੁਤ ਡਾਕਟਰ ਵੀ ਉਹਦੇ ਵਿੱਚ ਮਰੇ ਨੇ। ਪਰ ਹੁਣ ਉਹ ਸਾਰੀਆਂ ਹੀ ਤੁਸੀਂ ਇੰਨਾ ਕਹਿ ਕੇ ਪਾਸੇ ਹੋ ਜਾਣਗੇ ਸਾਰੇ ਉਹੀ ਰਿਸਰਚਰਸ ਜਿਹੜੇ ਕਹਿੰਦੇ ਨੇ ਨਹੀਂ ਜੀ ਨਹੀਂ ਹੁਣ ਕੁਛ ਵੀ ਨਹੀਂ ਹੋਏਗਾ, ਤਾਂ ਉਦੋਂ ਮੌਤਾਂ ਦਾ ਜ਼ਿੰਮੇਵਾਰ ਕੌਣ ਸੀ ਜਿਨ੍ਹਾਂ ਨੇ ਦਵਾਈਆਂ ਕੱਢੀਆਂ ਸੀ? ਅੱਜ ਫਿਰ ਉਹੀ ਚੀਜ਼ ਹੈ। ਮੈਂ ਨਹੀਂ ਭੁੱਲ ਸਕਦੀ ਮਿਊਕਰਮਾਈਕੋਸਿਸ ਕਿਵੇਂ ਅੱਖਾਂ ਤੱਕ ਕੱਢੀਆਂ ਸੀ ਅਸੀਂ ਲੋਕਾਂ ਦੀਆਂ, ਕਿਉਂਕਿ ਇਹ ਸਟੀਰੋਇਡਸ ਦੇ ਟਨਾਂ ਦੇ ਹਿਸਾਬ ਨਾਲ ਉਹਨਾਂ ਦੇ ਅੰਦਰ ਠੋਸੇ ਸੀ, ਤੇ ਕਿਉਂਕਿ ਸਾਨੂੰ ਕਿਹਾ ਗਿਆ ਸੀ, ਉਹ ਰਿਕਮੈਂਡੇਸ਼ਨ ਸਨ, ਇਹੀ ਲਾਓ ਇਹੀ ਬਚਾਣਗੇ। ਤਾਂ ਅਸੀਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਵਾਪਰੀਆਂ ਦੇਖੀਆਂ ਕਿ ਦਿਮਾਗ ਦੇ ਵਿੱਚ ਕਿਵੇਂ ਫੰਗਸ ਉੱਗੀ, ਕਿਵੇਂ ਉਹ ਵਿਚਾਰੇ ਤਿਲ ਤਿਲ ਕਰਕੇ ਮਰੇ, ਕਿਵੇਂ ਅਸੀਂ ਵੈਂਟੀਲੇਟਰਾਂ ਤੇ ਪਾਉਂਦੇ ਸਾਂ, ਪੈਂਦੇ ਸਾਰ ਉਹ ਮਰ ਜਾਂਦੇ ਸਨ। ਇਹ ਸਾਰੀ ਚੀਜ਼ ਜਿਨ੍ਹਾਂ ਦੇ ਘਰ ਵਿੱਚ ਮੌਤਾਂ ਹੋਈਆਂ ਨੇ, ਇਹ ਉਹ ਸਮਝਦੇ ਨੇ ਕਿੰਨੀ ਕੁ ਇਹ ਚੀਜ਼ ਦਰਦ ਕਰਦੀ ਜੇ, ਪੀੜ ਸਦੀਵੀ ਹੋ ਜਾਂਦੀ ਜੇ ਜਿਹਨੇ ਆਪਣਾ ਕੋਈ ਇੱਕ ਵੀ ਜਣਾ ਗਵਾਇਆ ਹੋਵੇ। ਤੇ ਅੱਜ ਇਹ ਕਹਿ ਦੇਣਾ ਨਹੀਂ ਜੀ ਨਹੀਂ ਇਹ ਰਿਸਰਚ ਬਿਲਕੁਲ ਠੀਕ ਹੈ, ਵਾਹ ਭਲਾ ਤੁਹਾਡੇ ਘਰ ਉਹ ਜਿਹੜੇ ਬੋਲਣ ਵਾਲੇ ਨੇ ਉਹਨਾਂ ਦੇ ਘਰ ਨਹੀਂ ਕੁਝ ਅਜਿਹਾ ਵਾਪਰਿਆ ਹੋਣਾ ਤੇ ਨਾ ਹੀ ਵਾਪਰੇ, ਅਸੀਂ ਇਹ ਦੁਆ ਕਰਦੇ ਹਾਂ। ਪਰ ਜਿਨ੍ਹਾਂ ਦੇ ਘਰਾਂ ਦੇ ਜੀ ਗਏ ਨੇ, ਜਿਨ੍ਹਾਂ ਦੇ ਹਾਲਾਤ ਸੱਚ ਦੱਸਾਂ ਸੁਖਵਿੰਦਰ ਅੱਜ ਵੀ ਗੱਚ ਭਰ ਜਾਂਦਾ ਜੇ ਅਸੀਂ ਉਹ ਹਾਲਤ ਦੇਖੀਏ ਜਿੱਥੇ ਸਕੀਆਂ ਧੀਆਂ ਸਕੇ ਪੁੱਤਰ ਤੱਕ ਛੱਡ ਗਏ ਸਨ ਵੀ ਮਾਵਾਂ ਪਿਓਾਂ ਨੂੰ ਇੰਝ ਹੀ ਦਫਨ ਕਰ ਦਿਓ, ਸਿਰਫ ਜੇ ਘੜੀ ਹੈਗੀ ਹੈ, ਮੁੰਦਰੀਆਂ ਹੈਗੀਆਂ ਤਾਂ ਲਾਹ ਦਿਓ ਤੇ ਅਸੀਂ ਸ਼ਕਲ ਵੀ ਨਹੀਂ ਦੇਖਣੀ, ਜਿਵੇਂ ਮਰਜ਼ੀ ਇਹਨਾਂ ਨੂੰ ਤੋਰੋ, ਇਹ ਲਾਸ਼ਾਂ ਘਰ ਨਹੀਂ ਲਿਆਉਣੀਆਂ। ਇਸ ਹਾਲ ਦਾ ਅਸੀਂ ਹਾਲਾਤ ਉਦੋਂ ਦੇਖੇ ਸਨ ਵਾਪਰਦੇ, ਮਨੁੱਖਤਾ ਤਾਂ ਵਾਕਈ ਗਾਇਬ ਹੋ ਚੁੱਕੀ ਸੀ। ਪਰ ਉਹ ਭੈ ਦਾ ਜੋ ਉਸ ਸਮੇਂ ਦਾ ਵਪਾਰ ਕੀਤਾ ਗਿਆ, ਜਿਵੇਂ ਹਰ ਇੱਕ ਦੇ ਸਿਰ ਤੇ ਮੌਤ ਦਾ ਇਸ ਤਰ੍ਹਾਂ ਸਾਇਆ ਮੰਡਰਾਇਆ ਸੀ ਵੀ ਆਹ ਕਰੋਗੇ ਤਾਂ ਬਚੋਗੇ, ਤਾਂ ਫਿਰ ਦੱਸੋ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਕਿ ਸਭ ਨੇ ਮਜਬੂਰੀ ਬਸ ਉਹੀ ਲਵਾਇਆ ਜੋ ਸਾਡੇ ਕੋਲ ਸੀ। ਪਰ ਅੱਜ ਦੇ ਦਿਨ ਜੇ ਕੁਛ ਮਾੜਾ ਦਿਸ ਰਿਹਾ ਜੇ, ਉਹਦੇ ਤੋਂ ਵੀ ਜੇ ਕਿਨਾਰਾ ਕਰਦੇ ਨੇ ਤਾਂ ਬਹੁਤ ਮਾੜੀ ਗੱਲ ਏ, ਲਾਹਨਤ ਏ। ਮੰਨੋ ਤਾਂ ਸਹੀ ਵੀ ਹਾਂ ਜੀ ਗਲਤੀ ਹੋਈ, ਫਿਰ ਤਾਂ ਅਸੀਂ ਵੀ ਗੱਲ ਕਰਾਂਗੇ ਵੀ ਹਾਂ ਖਿਮਾ ਕੀਤੀ ਜਾ ਸਕਦੀ ਹੈ। ਜੇ ਮੰਨਣਗੇ ਹੀ ਨਹੀਂ, ਅੱਜ ਵੀ ਛਾਤੀ ਠੋਕ ਕੇ ਉਸੇ ਤਰ੍ਹਾਂ ਬੈਠੇ ਰਹਿਣਗੇ, ਹਾਂ ਜੀ ਹਾਂ ਸਭ ਠੀਕ ਹੈ, ਇੰਝ ਹੀ ਚੱਲੇਗਾ, ਫਿਰ ਤਾਂ ਅਹ, ਇਤਿਹਾਸ ਹੀ ਏ ਜਿਹੜਾ ਅਖੀਰ ਇਹਨਾਂ ਦੀਆਂ ਪਰਤਾਂ ਫਰੋਲੇਗਾ।
ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਹੁਣ ਚਲੋ ਜਿਨ੍ਹਾਂ ਦੇ ਟੀਕਾ ਲੱਗ ਗਿਆ, ਇੱਕ ਹੁੰਦਾ ਨਾ ਕਿ ਕਈ ਵਾਰੀ ਇੱਕ ਡਰ ਦੀ ਵੀ ਬਿਮਾਰੀ ਹੋ ਜਾਂਦੀ ਹੈ, ਬੰਦਾ ਅੰਦਰੋਂ ਅੰਦਰੋਂ ਉਹਨੂੰ ਖਾਈ ਜਾਂਦਾ ਕਿ ਟੀਕਾ ਲਵਾ ਲਿਆ, ਹੁਣ ਪਤਾ ਨਹੀਂ ਕਦੋਂ ਬ੍ਰੇਨ ਅਟੈਕ ਹੋ ਜੇ ਜਾਂ ਕਦੋਂ ਅਹ ਇਹ ਸਾਰਾ ਕੁਝ ਹਾਰਟ ਅਟੈਕ ਹੋ ਜੇ, ਬ੍ਰੇਨ ਟਿਊਮਰ ਹੋ ਜੇ ਜਾਂ ਜੋੜਾਂ ਦੇ ਦਰਦ। ਲੋਕਾਂ ਨੂੰ ਹੁਣ ਮਾੜੀ ਮੋਟੀ ਵੀ ਜੇ ਕੋਈ ਪੀੜ ਕਿਤੇ ਕੋਈ ਦਰਦ ਹੈਗਾ ਤੇ ਉਹਨਾਂ ਨੂੰ ਲੱਗੇਗਾ ਕਿ ਉਹ ਟੀਕਾ ਲਵਾਇਆ ਸੀਗਾ, ਜਿਨ੍ਹਾਂ ਜਿਨ੍ਹਾਂ ਨੇ ਲਵਾਇਆ, ਕਿ ਸ਼ਾਇਦ ਉਹਦੇ ਕਰਕੇ ਆ। ਬਹੁਤੇ ਬਹੁਤ ਵੱਡੀ ਗਿਣਤੀ ਦੇ ਵਿੱਚ, ਕਰੋੜਾਂ ਦੀ ਗਿਣਤੀ ਦੇ ਵਿੱਚ, ਜੇ ਇੱਕ ਸੌ ਤੀਹ ਕਰੋੜ ਆਬਾਦੀ ਤੋਂ ਵੀ ਲਾਈਏ ਤਾਂ ਬਹੁਤਿਆਂ ਨੇ ਲਵਾ ਲਿਆ। ਤੇ ਉਹੀ ਗੱਲ ਕਿ ਵਹਿਮ ਦਾ ਸ਼ਿਕਾਰ ਹੋਣਾ, ਤੇ ਫਿਰ ਹੁਣ ਉਹ ਲੋਕ ਵਿਚਾਰੇ ਕੀ ਕਰਨ? ਉਹਦਾ ਤਾਂ ਕੋਈ ਤੋੜ ਹੈ, ਕੋਈ ਇਲਾਜ ਹੈ ਉਸ ਚੀਜ਼ ਦਾ ਕਿ ਕਿਵੇਂ ਉਹਦੇ ਵਿੱਚੋਂ ਹੁਣ ਬਾਹਰ ਨਿਕਲਿਆ ਜਾਵੇ, ਕਿਵੇਂ ਆਪਣੀ ਬੋਡੀ ਨੂੰ ਆਪਣਾ ਇਮਿਊਨਿਟੀ ਸਿਸਟਮ ਵਧਾਇਆ ਜਾਵੇ ਜਾਂ ਉਹਨਾਂ ਸਾਰੀਆਂ ਬਿਮਾਰੀਆਂ ਨਾਲ ਲੜਿਆ ਜਾਵੇ ਜਿਹੜੀਆਂ ਉਸ ਟੀਕੇ ਕਾਰਨ ਪੈਦਾ ਹੋਣਗੀਆਂ ਜਾਂ ਪੈਦਾ ਹੋ ਚੁੱਕੀਆਂ ਨੇ ਅੰਦਰ?
ਬਿਲਕੁਲ ਸੁਖਵਿੰਦਰ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਪ੍ਰੋਗਰਾਮ ਨੂੰ ਅਖੀਰ ਤੱਕ ਜ਼ਰੂਰ ਦੇਖਣ, ਕਿਉਂਕਿ ਉਹ ਮੈਂ ਨੁਸਖੇ ਦੱਸਣ ਲੱਗੀ ਹਾਂ ਜਿਹੜੇ ਇਸ ਔਖੇ ਸਮੇਂ ਚੋਂ ਕੱਢ ਵੀ ਸਕਦੇ ਨੇ, ਸਾਨੂੰ ਲੰਮੀ ਜ਼ਿੰਦਗੀ ਪ੍ਰਦਾਨ ਕਰ ਸਕਦੇ ਨੇ। ਸੋ ਸਭ ਤੋਂ ਅਹਿਮ ਚੀਜ਼ ਹੁੰਦੀ ਜੇ ਚੜ੍ਹਦੀ ਕਲਾ, ਕਿ ਸਾਡੇ ਅੰਦਰ ਦੀ ਪੋਜ਼ਿਟਿਵਿਟੀ ਸਾਡੇ ਸਰੀਰ ਅੰਦਰ ਬੜੇ ਤਗੜੇ ਹਾਰਮੋਨ ਪੈਦਾ ਕਰਦੀ ਜੇ, ਜੋ ਕੈਂਸਰ, ਫੈਲੇ ਹੋਏ ਕੈਂਸਰ ਨੂੰ ਵੀ ਉਸੇ ਥਾਂ ਤੇ ਰੋਕਣ ਦੀ ਸਮਰੱਥਾ ਰੱਖਦੀ ਜੇ। ਸੋ ਸਾਡਾ ਸਰੀਰ ਇੱਕ ਤਗੜਾ ਹੀਲਰ ਜੇ, ਸਾਡੇ ਸੈੱਲ ਕੁਦਰਤ ਨੇ ਦਿੱਤੇ ਹੋਏ ਨੇ ਜੋ ਬਿਮਾਰੀਆਂ ਨਾਲ ਲੜਦੇ ਨੇ। ਸੋ ਇੱਕ ਪੋਜ਼ਿਟਿਵਿਟੀ ਰੱਖਣ ਦੀ ਲੋੜ ਹੈ ਕਿ ਮੈਂ ਠੀਕ ਹੋ ਜਾਵਾਂਗਾ, ਬਸ ਇੰਨਾ ਹੀ ਬਹੁਤ ਹੁੰਦਾ ਜੇ। ਸੋ ਰਾਤ ਨੂੰ ਸ਼ੁਕਰ ਕਰਦੇ ਹਾਂ ਕਿ ਅਸੀਂ ਕੋਵਿਡ ਵਰਗੇ ਉਸ ਮਾਹੌਲ ਵਿੱਚੋਂ ਬਚ ਕੇ ਜੇ ਨਿਕਲ ਸਕੇ ਸਾਂ, ਤੇ ਇਹਦਾ ਮਤਲਬ ਹੈ ਰੱਬ ਦੀ ਅਪਾਰ ਕਿਰਪਾ ਹੈ, ਅਸੀਂ ਹੁਣ ਵੀ ਨਿਕਲ ਜਾਵਾਂਗੇ। ਸੋ ਸਿਰਫ ਅੰਦਰੋਂ ਭੈ ਕੱਢ ਦਿਓ, ਕਿਉਂਕਿ ਭੈ ਤੋਂ ਤਗੜਾ ਕੋਈ ਸ਼ੈ ਇਸ ਤੋਂ ਹੁੰਦੀ ਨਹੀਂ ਜਿਹੜੀ ਹਾਰਟ ਅਟੈਕ ਸਗੋਂ ਚੰਗੇ ਭਲੇ ਬੰਦੇ ਨੂੰ ਕਰਵਾ ਦਿੰਦੀ ਜੇ। ਉਦੋਂ ਵੀ ਕੋਵਿਡ ਦੌਰਾਨ ਬਹੁਤ ਜਣੇ ਡਰ ਦੇ ਕਾਰਨ ਸਗੋਂ ਮੌਤ ਦੇ ਮੂੰਹ ਵਿੱਚ ਚਲੇ ਗਏ ਸਨ। ਸਿਰਫ ਇੰਨਾ ਹੀ ਆਪਾਂ ਕਰੀਏ ਕਿ ਸੰਤੁਲਿਤ ਖੁਰਾਕ ਖਾਈਏ, ਰੈਗੂਲਰ ਕਸਰਤ ਕਰੀਏ ਤੇ ਡਰ ਨੂੰ ਮਨ ਵਿੱਚੋਂ ਕੱਢ ਦਈਏ, ਸਿਰਫ ਇੱਕ ਸ਼ੁਕਰ ਕਰੀਏ, ਸ਼ੁਕਰ ਏ, ਤੇ ਚੜ੍ਹਦੀ ਕਲਾ ਜ਼ਰੂਰ ਰੱਖੀਏ। ਇਸ ਤੋਂ ਵੱਡੀ ਕੋਈ ਮੈਨੂੰ ਨਹੀਂ ਲੱਗਦਾ ਦਵਾਈ ਤੁਹਾਨੂੰ ਕਿਤੋਂ ਵੀ ਮਿਲ ਸਕਦੀ ਏ। ਸਿਰਫ ਅਸੀਂ ਸ਼ੁਕਰਾਨਾ ਕਰੋ, ਬਸ ਤੁਸੀਂ ਦੇਖੋ ਕਿ ਭਾਰੀ ਗਿਣਤੀ ਠੀਕ ਠਾਕ ਲੰਘ ਜਾਣਗੇ।
ਬਿਲਕੁਲ, ਪੋਜ਼ਿਟਿਵਿਟੀ ਬਹੁਤ ਵੱਡੀ ਇੱਕ, ਮਤਲਬ ਕਿ ਤੁਹਾਡੇ ਆਲੇ ਦੁਆਲੇ ਜੋ ਲੋਕ ਨੇ ਜਾਂ ਤੁਹਾਡੇ ਮਨ ਦੇ ਅੰਦਰ, ਜਾਂ ਤੁਸੀਂ ਗੁਰਬਾਣੀ ਪੜ੍ਹੋ, ਜਿਸ ਵੀ ਧਰਮ ਨੂੰ ਮੰਨਦੇ ਹੋ ਉਸ ਧਰਮ ਦੇ ਵਿੱਚ ਰਹਿ ਕੇ ਉਹਦੇ ਫੋਲੋ ਕਰੋ ਰੂਲ ਰੈਗੂਲੇਸ਼ਨ, ਤੁਹਾਡੇ ਦਿਮਾਗ ਦੇ ਅੰਦਰ ਆਟੋਮੈਟਿਕਲੀ ਉਹ ਚੀਜ਼ਾਂ ਜਿਹੜੀਆਂ ਕੰਮ ਕਰਨਗੀਆਂ ਕਿ ਤੁਹਾਨੂੰ ਲੱਗੇਗਾ ਕਿ ਨਹੀਂ, ਕੋਈ ਬਿਮਾਰੀ ਨਹੀਂ, ਚੜ੍ਹਦੀ ਕਲਾ। ਹਾਲਾਂਕਿ ਇਲਾਜ ਜਿਹੜਾ ਉਹ ਵੀ ਜ਼ਰੂਰੀ ਹੈ ਉਸ ਤਰੀਕੇ ਦੇ ਨਾਲ, ਜੇ ਤੁਹਾਨੂੰ ਲੱਗਦਾ ਕਿਤੇ ਉਹ ਵੀ ਜ਼ਰੂਰੀ ਹੈ, ਉਹ ਵੀ ਨਾਲੋਂ ਨਾਲ ਚੱਲਣਾ ਚਾਹੀਦਾ। ਵਿਚਾਰ ਕਮੈਂਟ ਕਰਿਓ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ।
Thank you.